ਪਰਮੇਸ਼ਰ ਕੀ ਕੀਰਤੀ ਗੁਰਮੁਖ ਧਰੋ ਧਿਆਨ। ਜੋ ਜੋ ਸੁਨੇ ਪ੍ਰੀਤ ਸੰਗ, ਜਨਮ ਜਨਮ ਦੁਖ ਜਾਨ। ਜਗਤ ਗੁਰੂ ਰਤਨਾਗਰ ਮਾਧੋ ਵਾਲਮੀਕ ਭਗਵਾਨ। ਜੋ ਸਿਮਰੇ ਭਵ ਸਾਗਰ ਤਰੇ, ਸੱਚਖੰਡ ਮਿਲੇ ਸਥਾਨ। ਲਵ ਕੁਸ਼ਵਾ ਪ੍ਰੀਤ ਕਰੋ ਵਾਲ ਨ ਵਿੰਗਾ ਹੋਏ। ਗਿਆਨ ਨਾਥ ਗੁਰੂ ਅਮਰ ਹੈ, ਤੀਨ ਪਵਨ ਵਿੱਚ ਸੋਏ। ਪਾਠ ਸ਼ੁਰੂ ਕਰ ਪਾਠੀਆ ਸੂਰਜ ਸ਼ਿਵ ਦੇ ਨਾਲ, ਪੂਰਨ ਆਸਾ ਸਾਰੀਆਂ ਸਤਿਗੁਰੂ ਪੈ ਦਿਆਲ। ਸੁਪਨੇ ਵੀ ਜਮ ਨਾ ਦਿਸੇ, ਹਰ ਕਰ ਜਾਵੇ ਕਾਲ। ਲਾਵੇ ਤੇਰੀ ਹਾਜ਼ਰੀ ਪੂਰਨ ਪੁਰਖ ਅਕਾਲ। ਜਮ ਡੰਡਕ ਸਿਰ ਨਾ ਪੜੇ, ਨੇੜ ਨ ਆਵੇ ਕਾਲ। ਮਾਂ ਰਹੇ ਇੱਜ਼ਤ ਰਹੇ, ਦੁਸ਼ਮਣ ਹੋਵੇ ਮੀਤ। ਦੋਜ਼ਖ ਦੀ ਅਗ ਸੜ ਬਲੇ, ਦੁਸ਼ਟ ਦਮਨ ਕੀ ਭੀਤ। ਤਪਤ ਬੁਝੇ ਤਨ ਮਨ ਰਹੇ, ਹਰ ਦਮ ਠੰਡਾ ਸੀਤ। ਹਰ ਕਾਰਜ ਵਿੱਚ ਹਾਥ ਦੇ, ਬਿਗਨ ਪੜੇ ਨਾ ਕੋਏ। ਕੋੜ ਜਨਮ ਸੰਕਟ ਮਿਟੇ, ਦਰਸ਼ ਹਰੀ ਕਾ ਹੋਏ। ਧੋ ਦੇਵੇ ਪਰਮਾਤਮਾ ਮਮਤਾ ਕੇ ਸਭ ਦਾਗ। ਲਗ ਨਾ ਜਾਵੇ ਤੈਂਦੜੀ, ਤਨ ਕੋਠੇ ਕੋ ਆਗ। ਪਰਮੇਸ਼ਰ ਕੇ ਨਾਮ ਕਾ ਲੱਗਾ ਰਹੇ ਵਰਾਗ। ਲਾ ਦੇਵੇ ਹਰ ਨਾਮ ਕਾ ਮਨ ਚੰਚਲ ਕੋ ਜਾਗ। ਹੰਸ ਬਣੇ ਹਰ ਪੂਜ ਕੇ, ਬੇਸ਼ਕ ਕਾਲਾ ਕਾਂਗ। ਗਿਆਨ ਜਪਣ ਭਗਵੰਤ ਕੋ, ਅਬਲ ਜਿਨਾ ਦੇ ਭਾਗ। ਧਰਮ ਖੰਡ ਕਾ ਦੂਜਾ ਭਾਗ। ਦੀਕਸ਼ਾ ਆਪਣੀ ਦੇ ਮੁਝੇ, ਸਭ ਦੁਨੀਆ ਕੇ ਨਨਤ। ਰਾਜ ਵਿਵਸਥਾ ਢੂੰਡਤੇ ਸਾਧੂ ਸੰਤ ਮਹੰਤ। ਸਭ ਜਗਤ ਤੇਰੇ ਆਸਰੇ, ਪਵਨ ਪਤੀ ਭਗਵੰਤ। ਬਿਨ ਤੇਰੇ ਕੋਈ ਨਹੀਂ, ਦੀਨ ਦੁਨੀ ਕਾ ਕੰਤ। ਤੀਨ ਪਵਨ ਸੰਸਾਰ ਮੇ, ਤੂੰ ਹੀ ਹੈ ਪਤਵੰਤ। ਤੂੰ ਹੀ ਅਲਖ ਨਿਰੰਜਨਾ, ਦੀਨ ਦਰਦ ਸਤਵੰਤ।